ਹਾਂਜੀ ਜੈਸ, ਤੁਸੀਂ BC palliative care ਵਿੱਚ ਐਡਵਾਂਸ ਕੇਅਰ ਕੋਆਰਡੀਨੇਟਰ ਹੈਗੇ ਆ। ਪਹਿਲਾਂ ਦੱਸੋ ਕਿ ਐਡਵਾਂਸ ਕੇਅਰ ਤੁਸੀਂ ਕਿਹਨੂੰ ਮੰਨਦੇ ਆ, ਕੀ ਹੁੰਦਾ ਹੈ advance care planning?
Advance care planning ਇੱਕ ਯੋਜਨਾ ਆ ਜਿਹੜੀ ਅਸੀਂ ਪਰਿਵਾਰ ਨਾਲ ਮਿਲ ਕੇ ਬੈਠ ਕੇ ਕਰਦੇ ਹਾਂ, ਜਿਹਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਕਿ ਜੇ ਮੈਂ ਬੋਲ ਨਹੀਂ ਸਕਦੀ ਹੈਗੀ, ਵਾਹਿਗੁਰੂ ਨਾ ਕਰੇ ਵੀ ਕੋਈ ਹਾਦਸਾ ਹੋ ਜਾਂਦਾ ਆ, ਜਿਵੇਂ car accident, heart attack, stroke, ਮੈਂ ਆਪਣੇ ਆਪ ਲਈ ਗੱਲ ਨਹੀਂ ਕਰ ਸਕਦੀ, ਵੀ ਤੁਹਾਨੂੰ ਪਤਾ ਹੋਵੇ ਮੇਰੀਆਂ ਕਦਰਾਂ ਕੀਮਤਾਂ ਕੀ ਆ ਤੇ ਮੈਂ ਕਿਹੋ ਜਿਹੀ ਦੇਖ ਰੇਖ ਮੈਂ ਚਾਹੁੰਦੀ ਸੀਗੀ।
ਕਿਹੋ ਜਿਹੀ, ਕਿੰਨਾ ਕੁ ਕਾਮਨ ਹੈਗਾ ਆਪਣੇ ਭਾਈਚਾਰੇ 'ਚ? ਇਹਦੇ ਬਾਰੇ ਅਸੀਂ ਬਹੁਤ ਘੱਟ ਗੱਲ ਕਰਦੇ ਹਾਂ। ਮੈਨੂੰ ਨਹੀਂ ਲੱਗਦਾ ਆਪਣੇ ਪਰਿਵਾਰਾਂ 'ਚ ਜ਼ਿਆਦਾ ਗੱਲ ਵੀ ਹੁੰਦੀ, ਕਿਉਂਕਿ ਅਸੀਂ ਇਹਦੇ ਬਾਰੇ ਸੋਚਦੇ ਨਹੀਂ, ਸਾਨੂੰ ਲੱਗਦਾ ਕਿ ਮਾੜਾ ਕਿਉਂ ਸੋਚਣਾ। ਕਿੰਨੀ ਕੁ ਸੱਚਾਈ ਹੈ, ਕਿਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਆਪਣੇ ਪਰਿਵਾਰਾਂ 'ਚ?
ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਆਪਣੇ ਪਰਿਵਾਰਾਂ ਦੇ ਵਿੱਚ ਅਸੀਂ ਇਹ ਵਿਚਾਰ ਕਰ ਲਈਦਾ ਆ, ਵਹਿਮ ਕਰ ਲਈਦਾ ਆ ਵੀ ਕੋਈ ਮਾੜੀ ਗੱਲ ਅਸੀਂ ਨਹੀਂ ਕਰਨੀ। ਇਹ ਮਾੜੀ ਗੱਲ ਨਹੀਂ ਹੈਗੀ। ਜਿੱਥੇ ਅਸੀਂ ਜ਼ਿੰਦਗੀ ਦੇ ਹੋਰ ਪਹਿਲੂਆਂ ਦੇ ਲਈ ਯੋਜਨਾ ਬਣਾਉਂਦੇ ਹਾਂ, ਬੱਚਿਆਂ ਦਾ ਭਵਿੱਖ ਲਈ ਯੋਜਨਾ ਬਣਾਉਂਦੇ ਹਾਂ, ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਆ ਵੀ ਕਿਹੋ ਜਿਹੀ ਸਿਹਤ ਸੰਭਾਲ ਅਸੀਂ ਚਾਹੁੰਦੇ ਹਾਂ। ਜੇ ਅਸੀਂ ਆਪ ਖੁਦ ਬੋਲ ਨਹੀਂ ਸਕਦੇ, ਮੇਰੀਆਂ ਕਦਰਾਂ ਕੀਮਤਾਂ ਮੈਂ ਆਪਣੇ ਪਰਿਵਾਰ ਨਾਲ ਸਾਂਝੀਆਂ ਕਰਾਂ, ਇਹਦੇ ਵਿੱਚ ਕੋਈ ਮਾੜੀ ਗੱਲ ਤਾਂ ਹੈ ਨਹੀਂ ਗੀ, ਰਾਈਟ? ਐਕਚੁਅਲੀ ਉਹ ਪਰਿਵਾਰ ਨੂੰ ਹੈਲਪ ਹੁੰਦਾ ਆ ਕੋਈ ਡਿਸੀਜਨ ਲੈਣ ਲਈ।
ਜਿਸ ਤਰ੍ਹਾਂ ਆਈ ਨੋ ਕਿ ਜਦੋਂ ਅਸਿਸਟਡ ਸੁਸਾਈਡ ਵਾਲੀ ਗੱਲਬਾਤ ਚੱਲੀ ਸੀ ਤੇ ਆਪਣੇ ਭਾਈਚਾਰੇ 'ਚ ਨਹੀਂ ਜੀ, ਹੁਣ ਜਿੰਨਾ ਚਿਰ ਮਸ਼ੀਨਾਂ ਤੇ ਬੰਦਾ ਪਿਆ ਐਟਲੀਸਟ ਜਿੰਦਾ ਤਾਂ ਹੈਗਾ, ਪਰ ਉਹ ਕਈ ਵਾਰੀ ਉਹ ਜਿੰਦਾ ਮਰਿਆ ਇੱਕ ਬਰਾਬਰ ਹੀ ਹੁੰਦਾ ਆ, ਹਨਾ? ਕਈ ਵਾਰੀ ਇਹੋ ਜਿਹਾ ਵੀ ਆਪਣੇ ਘਰਾਂ 'ਚ ਪੇਸ਼ੈਂਟਸ ਦੇ ਹਾਲਾਤ ਵੇਖਣ ਸੁਣਨ ਨੂੰ ਮਿਲੇ ਆ, ਉਹ ਆਪ ਅਰਦਾਸ ਕਰਦੇ ਪਰਮਾਤਮਾ ਚੁੱਕ ਲੈ, ਪਰ ਅਸੀਂ ਉਹਨਾਂ ਨੂੰ ਮਸ਼ੀਨਾਂ ਤੇ ਲਾਇਆ ਹੁੰਦਾ। ਤੁਹਾਨੂੰ ਕੀ ਲੱਗਦਾ, ਇਹੋ ਜਿਹੇ ਹਾਲਾਤ ਵਿੱਚ ਐਡਵਾਂਸ ਕੇਅਰ ਪਲੈਨਿੰਗ ਜ਼ਿਆਦਾ ਵਧੀਆ ਕੰਮ ਕਰਦੀ ਹੈ ਜਾਂ ਕਿੱਦਾਂ? ਉਹਦੇ ਬਾਰੇ ਜ਼ਰੂਰ ਦੱਸੋ।
ਮੇਰੇ ਵਿਚਾਰ ਦੇ ਵਿੱਚ ਜਦੋਂ ਅਸੀਂ ਤੰਦਰੁਸਤ ਹਾਂ, ਜਦੋਂ ਅਸੀਂ ਸਹੀ ਫੈਸਲੇ ਆਪਣੇ ਲੈ ਸਕਦੇ ਹਾਂ, ਆਪਣੀ ਕਦਰਾਂ ਕੀਮਤਾਂ ਨੂੰ ਸਾਂਝੀਆਂ ਕਰ ਸਕਦੇ ਹਾਂ, ਉਸ ਲਈ ਇਹ ਫੈਸਲੇ ਲੈਣੇ ਚਾਹੀਦੇ ਆ, ਤਾਂ ਕਿ ਜਦੋਂ ਇਹ ਕੋਈ ਜਿਹੀ ਸਥਿਤੀ ਆਉਂਦੀ ਆ ਉਸ ਵੇਲੇ ਅਸੀਂ ਸਹੀ ਫੈਸਲੇ ਲੈ ਸਕੀਏ, ਅਸੀਂ ਸਟ੍ਰੈਸ ਦੇ ਵਿੱਚ ਨਾ ਕੋਈ ਫੈਸਲਾ ਲਈਏ। ਪਰਿਵਾਰ ਨੂੰ ਦੱਸਣਾ ਕਿ ਮੇਰੇ ਲਈ ਕੀ ਜ਼ਰੂਰੀ ਆ, ਕਿ ਮੈਂ ਇੱਕ ਲੰਬੀ ਜ਼ਿੰਦਗੀ ਜਿਊਣਾ ਚਾਹੁੰਦੀ ਹਾਂ, ਚਾਹੇ ਜਿੱਦਾਂ ਮਰਜ਼ੀ ਮੈਂ ਡਾਈਪਰ ਲੱਗਣ ਮੇਰੇ ਜਾਂ ਮਸ਼ੀਨਾਂ 'ਤੇ ਰਵਾਂ ਮੈਂ, ਮੇਬੀ ਹੋ ਸਕਦਾ ਵੀ ਮੇਰੇ ਲਈ ਇਹ ਜ਼ਰੂਰੀ ਆ, ਪਰ ਇਹ ਹੋ ਸਕਦਾ ਹੈ ਵੀ ਮੈਂ ਚਾਹੁੰਦੀ ਹਾਂ ਵੀ ਜਿੰਨੀ ਵੀ ਮੇਰੀ ਜ਼ਿੰਦਗੀ ਹੋਵੇ ਮੈਂ ਸੁਖਾਵੀਂ ਹੋਵਾਂ। ਸੋ ਇਹ ਗੱਲਾਂ ਅਸੀਂ ਪਰਿਵਾਰਾਂ 'ਚ ਕਰੀਏ। ਸਾਰਿਆਂ ਦੇ ਰਾਏ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਕੁਛ ਲੋਕ ਚਾਹੁੰਦੇ ਆ ਵੀ ਹਾਂ, ਮੈਨੂੰ ਲੰਬੇ ਸਮੇਂ ਤੱਕ ਮਸ਼ੀਨਾਂ 'ਤੇ ਰੱਖਿਆ ਜਾਵੇ, ਜਿੰਨੀ ਦੇਖਭਾਲ ਮੈਂ ਤੁਹਾਡੀ ਕੀਤੀ ਆ ਤੁਸੀਂ ਮੇਰੀ ਕਰੋ। ਪਰ ਕੁਛ ਲੋਕ ਚਾਹੁੰਦੇ ਆ ਕਿ ਨਹੀਂ, ਮੈਂ ਤਾਂ ਜਿੱਦਾਂ ਦੇ ਮੈਂ ਹੱਸਦੀ ਖੇਡਦੀ ਇੱਥੇ ਫਿਰਦੀ ਹਾਂ, ਇੱਦਾਂ ਹੀ ਮੈਂ ਰੁਖਸਤ ਹੋਣਾ ਚਾਹੁੰਦੀ ਹਾਂ।
ਕਿਹੋ ਜਿਹੇ ਹਾਲਾਤ ਤੁਸੀਂ ਵੇਖਦੇ ਆ ਹੌਸਪੀਟਲਸ ਦੇ ਵਿੱਚ ਜਾਂ ਆਪਣੇ ਪਰਿਵਾਰਾਂ 'ਚ, ਕੀ ਵੇਖਣ ਸੁਣਨ ਨੂੰ ਮਿਲਦਾ ਤੁਹਾਨੂੰ?
ਉਹ ਪਰਿਵਾਰਾਂ ਦੇ ਵਿੱਚ ਮੈਂ ਵੇਖਿਆ ਆ ਵੀ ਇੱਦਾਂ ਦੀ ਔਖੀ ਘੜੀ ਦੇ ਵਿੱਚ ਬਹੁਤ ਔਖਾ ਹੁੰਦਾ ਆ ਕੋਈ ਸਹੀ ਫੈਸਲਾ ਲੈਣਾ, ਅਤੇ ਫਿਰ ਜਿਹੜਾ ਵੀ ਅਸੀਂ ਫੈਸਲਾ ਲੈਂਦੇ ਹਾਂ, ਜੇ ਸਾਨੂੰ ਪਤਾ ਨਹੀਂ ਹੈਗਾ ਸਾਡੇ ਪਰਿਵਾਰ ਦਾ ਮੈਂਬਰ ਕੀ ਚਾਹੁੰਦਾ ਸੀਗਾ, ਫਿਰ ਕਈ ਵਾਰੀ ਅਸੀਂ ਗਿਲਟੀ ਫੀਲ ਕਰਦੇ ਹਾਂ ਬਾਅਦ ਦੇ ਵਿੱਚ ਵੀ, ਜਿਹਦੇ ਵਿੱਚ ਜਦੋਂ ਅਸੀਂ ਸੋਗ ਦੇ ਵਿੱਚ ਗੁਜ਼ਰਦੇ ਹਾਂ, ਉਸ ਵੇਲੇ ਇਹ ਬਾਰ-ਬਾਰ ਸਾਡੇ ਮਨ ਦੇ ਵਿੱਚ ਖਿਆਲ ਆਉਂਦਾ ਰਹਿੰਦਾ ਹੈ ਕਿ ਮੈਂ ਸਹੀ ਫੈਸਲਾ ਲਿਆ ਕਿ ਨਹੀਂ, ਇਹ ਸਹੀ ਫੈਸਲਾ ਸੀਗਾ। ਅਤੇ ਪਰਿਵਾਰਾਂ ਦੇ ਵਿੱਚ ਕਈ ਵਾਰੀ ਰਿਸ਼ਤਿਆਂ ਦੇ ਵਿੱਚ ਵੀ ਫਰਕ ਪੈ ਜਾਂਦਾ ਆ। ਇੱਕ ਪਰਿਵਾਰ ਦਾ ਮੈਂਬਰ ਚਾਹੁੰਦਾ ਆ ਕੋਈ ਮਸ਼ੀਨਾਂ ਦੇ ਵਿੱਚ ਰੱਖਿਆ ਜਾਵੇ ਇਸ ਮੈਂਬਰ ਨੂੰ, ਕਈ ਚਾਹੁੰਦੇ ਆ ਨਹੀਂ ਨਹੀਂ ਨਹੀਂ, ਜਿੱਦਾਂ ਦੇ ਹੈਗੇ ਆ ਵੀ ਜੇ ਨਹੀਂ ਇਲਾਜ ਹੁੰਦਾ ਹੈਗਾ ਵੀ ਕਿਉਂ ਇਹਨਾਂ ਨੂੰ ਤੜਫਾ ਤੜਫਾ ਕੇ ਮਾਰਨਾ। ਸੋ you know what, ਪਰਿਵਾਰ ਦੇ ਵਿੱਚ ਬਹੁਤ ਸਾਰੇ ਸਮੱਸਿਆ ਆ ਜਾਂਦੇ ਆ, ਇਵਨ ਹੈਲਥ ਕੇਅਰ ਪ੍ਰੋਫੈਸ਼ਨਲਸ ਲਈ ਵੀ ਕਿਹੜੇ ਕਿਹੜੇ ਪਰਿਵਾਰ ਦੇ ਮੈਂਬਰ ਲਈ ਅਸੀਂ ਰਾਏ ਅਸੀਂ ਦੀ ਸੁਣੀ ਹੈ, ਰਾਈਟ? ਸੋ ਜੇ ਅਸੀਂ ਪਹਿਲਾਂ ਗੱਲਾਂ ਕਰਦੇ ਹਾਂ, ਸਾਰਿਆਂ ਲਈ ਸੌਖਾ ਰਹਿੰਦਾ ਆ।
ਹੂੰ ਹੂੰ ਇਹ ਇੱਕ ਸੱਚਾਈ ਆ, ਜਿਹੜਾ ਬੰਦਾ ਦੁਨੀਆ ਤੇ ਆਇਆ, ਜੇ ਅਸੀਂ ਜੀ ਰਹੇ ਹਾਂ, ਪਤਾ ਨਹੀਂ ਕੱਲ੍ਹ ਨੂੰ ਹਰ ਇੱਕ ਨੇ ਮਰਨਾ, ਇਹ ਵੀ ਓਡੀ ਵੱਡੀ ਸੱਚਾਈ ਆ, ਹਨਾ? ਪਰ ਅਸੀਂ ਕਿਉਂ ਡਰਦੇ ਹਾਂ ਕਿ ਇਹ ਹਰ ਇਨਸਾਨ 'ਚ ਤੁਸੀਂ ਇਹ ਸਾਰੀ ਚੀਜ਼ ਤੋਂ ਜਦੋਂ ਵਿਚਰਦੇ ਜਾਂ ਬਾਕੀ ਕੋਕੇਸ਼ਨ ਜਾਂ ਹੋਰ ਮੂਲ ਦੇ ਪਰਿਵਾਰਾਂ ਨਾਲ ਵਿਚਰਦੇ ਆ ਜਾਂ ਆਪਣਿਆਂ ਨਾਲ ਵਿਚਰਦੇ ਆ, ਤਾਂ ਕੀ ਫਰਕ ਕੀ ਕਹਿੰਦੇ ਆ, ਕਿੱਦਾਂ ਲੋਕਾਂ ਨੂੰ ਜਾਗਰੂਕ ਕਰਾਉਣਾ ਚਾਹੁੰਦੇ ਆ ਕਿ ਹਾਂ ਇਹਦੇ ਬਾਰੇ ਓਪਨ ਹੋਣ?
ਉਹ ਪਹਿਲਾਂ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਸਾਡੀ ਧਰਮ ਦੇ ਵਿੱਚ ਵੀ ਇਹ ਅਟਲ ਸੱਚਾਈ ਸਾਨੂੰ ਦੱਸਿਆ ਆ, ਪਰ ਅਸੀਂ ਜ਼ਿੰਦਗੀ ਉਹ ਇਹੋ ਇਹੋ ਜੀਂਦੇ ਨਹੀਂ ਹੈਗੇ, ਰਾਈਟ? ਜੇ ਅਸੀਂ ਇਹ ਅਟਲ ਸੱਚਾਈ ਨੂੰ ਸਮਝ ਕੇ, ਜਾਣ ਕੇ ਅਸੀਂ ਜੀਏ, ਜਿਹੜੀ ਦੌੜ ਭੱਜ ਦੇ ਵਿੱਚ ਅਸੀਂ ਭੱਜੇ ਰਹਿੰਦੇ ਹਾਂ ਹਰ ਵੇਲੇ ਰਾਤ ਦਿਨ, ਮੇਬੀ ਅਸੀਂ ਨਾ ਭੱਜੀਏ, ਔਰ ਮੇਬੀ ਅਸੀਂ ਜਿਹੜਾ you know ਜਿਹੜੇ ਰਿਸ਼ਤੇ ਆ ਉਹਨਾਂ ਨੂੰ ਅਸੀਂ ਵਧੀਆ ਕਰਕੇ ਰੱਖੀਏ, ਕਿ ਸਾਨੂੰ ਪਤਾ ਹੈ ਸਾਨੂੰ ਨਹੀਂ ਪਤਾ ਕਦੋਂ ਅਸੀਂ ਇਸ ਦੁਨੀਆ ਦੇ ਵਿੱਚੋਂ ਚਲੇ ਜਾਣਾ ਆ, ਰਾਈਟ? ਸੋ ਅਸੀਂ ਵਧੀਆ ਯਾਦਾਂ ਛੱਡ ਕੇ ਜਾਣਾ ਚਾਹੁੰਦੇ ਆ। ਸੋ I think ਇਹ ਬਸ ਇਨਕਰੇਜਿੰਗ ਕਰਦੇ ਆ ਵੀ ਜਦੋਂ ਐਡਵਾਂਸ ਕੇਅਰ ਪਲੈਨਿੰਗ ਡੇ ਵੀ ਇਹਨਾਂ ਨੇ ਮਨਾਉਣਾ ਆ, ਬਸ ਪਰਿਵਾਰਾਂ ਦੇ ਵਿੱਚ ਇਹ ਗੱਲਾਂ ਕਰੀਏ ਵੀ ਸਾਡੇ ਲਈ ਕੀ ਮਹੱਤਵਪੂਰਨ ਆ, ਕਿਹੋ ਜਿਹੀ ਦੇਖ ਰੇਖ ਅਸੀਂ ਚਾਹੁੰਦੇ ਆ, ਮੇਰੀਆਂ ਆਹ ਕਦਰਾਂ ਕੀਮਤਾਂ ਆ।
ਤੁਹਾਨੂੰ ਕੀ ਲੱਗਦਾ ਹੋਰ ਲੋਕਾਂ ਨੂੰ ਅਵੇਅਰ ਕਰਾਉਣ ਲਈ, ਬਜ਼ੁਰਗਾਂ ਨੂੰ, ਪਰਿਵਾਰਾਂ ਨੂੰ ਸਾਨੂੰ ਕਿਹੋ ਜਿਹੇ ਉਪਰਾਲੇ ਕਰਨ ਦੀ ਲੋੜ ਆ? ਅਖੀਰ ਵਿੱਚ ਕੀ ਸਲਾਹ ਦੇਣਾ ਚਾਹੁੰਦੇ ਆ?
ਵੈਲ, I think ਅਸ ਕਮਿਊਨਿਟੀਆਂ ਦੇ ਵਿੱਚ ਅਸੀਂ ਜੇ ਪਹਿਲਾਂ ਤਾਂ ਇਹ ਗੱਲਬਾਤ ਕਰਨਾ ਸ਼ੁਰੂ ਕਰੀਏ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਤੁਸੀਂ ਇਹ ਗੱਲਬਾਤ ਆਪਣੇ ਦਰਸ਼ਕਾਂ ਤੱਕ ਲੈ ਕੇ ਆਏ ਆ। ਸੋ ਜਦੋਂ ਇਹ ਅਸੀਂ ਨੋਰਮਲ ਇਹ ਗੱਲ ਇੱਕ ਸਮਝਦੇ ਹਾਂ ਵੀ ਅਸੀਂ ਹਾਂ ਇਹ ਜਦੋਂ ਅਸੀਂ ਬਾਕੀ ਯੋਜਨਾ ਬਣਾਉਣੀ, ਇਹ ਵੀ ਇੱਕ ਯੋਜਨਾ ਬਣਾ ਲਈਏ, ਇਹ ਵੀ ਬਹੁਤ ਜ਼ਰੂਰੀ ਹਿੱਸਾ ਆ ਇੱਕ ਜ਼ਿੰਦਗੀ ਦਾ।
ਬਿਲਕੁਲ ਜੀ, ਬਿਲਕੁਲ। Thank you so much Jess, ਤੁਸੀਂ ਇੱਕ ਬਹੁਤ ਵਧੀਆ ਕੰਮ ਕਰ ਰਹੇ ਆ, ਹੋਪਫੁਲੀ ਲੋਕਾਂ ਨੂੰ ਇਹਦੇ ਨਾਲ ਜਾਗਰੂਕਤਾ ਮਿਲੇਗੀ। Thank you.
Thank you.